आज पत्रकार वार्ता में मेरे साथ पंजाब के प्रधान राजा हमारे विधायक दल के नेता आदरणीय प्रताप सिंह आगवा जी विशेष रूप से हिमाचल के उप मुख्यमंत्री भाई मुकेश्वर जी साथ ही डॉक्टर अमर सिंह जी देवी जी गांधी जी और शर्मा जी भी विशेष रूप से अमेठी से आए हैं हालांकि आपके अपने हैं लुधियाना के लेकिन यहाँ उपस्थित है हमारे अखिल भारतीय कांग्रेस कमेटी के सचिव भाई रविंद दलवी जी आदर तलवार जी और सभी हमारे वरिष्ठगण यहाँ उपस्थित हैं मैं जिसका नाम नहीं ले पा रहा हूं उसे सब क्षमा जाऊंगा। उपस्थित तो सभी सभी पत्रकार साथियों आप सबका स्वागत है शुरू करें हाँ जी हां जी हां जी हल्ला सवाल की सप्लाई करने के लुधियाना वेस्ट के चुनाव अब थोड़े दिन ही बचे हैं कल प्रचार के आखिरी दिन है और इस चुनाव में वैसे हर प्रत्येक चुनाव बहुत महत्वपूर्ण होता है ये चुनाव भी पंजाब के लिए बहुत महत्वपूर्ण है इस चुनाव में मुख्य रूप से बात यही है कि आम आदमी पार्टी की सरकार है साढ़े तीन साल बीत गए लेकिन जो वायदे किए थे वो तो पूरे नहीं हुए न महिलाओं के साथ जो वादा किया था जो छात्र छात्राओं के साथ जो वादा किया था जो किसानों के साथ जो वादा किया था बल्कि किसानों के बूते पे सरकार बनी और किसानों की पिटाई इस सरकार ने करवाई आज हॉस्पिटल की स्थिति यूनिवर्सिटी की स्थिति इसके बारे में सब लोग जानते हैं लेकिन राजनीतिक रूप से बात यह है कि यहाँ ये जो चुनाव है आम आदमी पार्टी की सरकार चली गई है और पूरे दिल्ली के लोग आके पंजाब में शासन कर रहे हैं और एक एक करके यहाँ के लोगों को खो करते जा रहे हैं जाएंगे और दिल्ली के लोग आगे बैठते जाएंगे ये षडयंत्र आम आदमी पार्टी का चल रहा है इसे जनता बहुत अच्छे से जान चुकी है तो मैं बहुत ज्यादा और न कहते हुए क्योंकि लुधियाना वेस्ट के जनता बहुत प्रबुद्ध जनता है और इसलिए ज्यादा कुछ न कहते हुए मैं प्रेस वार्ता को संबोधित करने के लिए भाई राजा बड़िंग जी को आमंत्रित करता हूँ आप सबको संबोधित कर Uh, सब तो पहला बहुत ही सरकारियों बघेल साहब सीएलपी के लीडर बाजवा साहब डिप्टी चीफ मिनिस्टर हिमाचल मुकेश अग्निहोत्री जी राष्ट्रीय सचिव दलवी साहब और अन्य जिला कांग्रेस कमेटी के प्रधान तलवार साहब और अन्य साथी ਟੋਟਲ ਸਾਰਿਆਂ ਦਾ ਪ੍ਰਸਾਦਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ ਅੱਜ ਦਾ ਇਹ ਜਿਹੜਾ ਚੋਣ ਹੈ ਇਸ ਚੋਣ ਨੇ 2027 ਦਾ ਰਸਤਾ ਤੈਅ ਕਰਨਾ ਹੈ ਇਸ ਚੋਣ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ ਉਹ ਤੈਅ ਕਰਨਾ ਹੈ ਇਸ ਚੋਣ ਦਾ ਔਰ ਇਸ ਪ੍ਰਕਾਰ ਮਕਮਲ ਤੌਰ ਤੇ ਮਕਮਲ ਤੌਰ ਤੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮਕਮਲ ਤੌਰ ਤੇ ਫੇਲੀਅਰ ਸਾਬਤ ਹੋਇਆ ਹੈ ਉਹ ਪੰਜਾਬ ਦੀ ਜਨਤਾ ਨੇ 3.5 ਸਾਲ ਆਪੇ ਸ਼ਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵੇਖਿਆ ਹੈ ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਹ ਸਰਕਾਰ ਤੋਂ ਛੁਟਕਾਰਾ ਪਾ ਲਈਏ ਹਰ ਵਿਅਕਤੀ ਇੱਕ ਇੱਕ ਛੋਟਾ ਵੱਡਾ ਰੇੜੀ ਵਾਲਾ ਦੁਕਾਨਦਾਰ ਵਪਾਰੀ ਉਹਦਾ ਕਾਰਨ ਕੀ ਹੈ ਬਦਲਾਵ ਦੇ ਨਾਂ ਤੇ ਆਈ ਸਰਕਾਰ ਜਿਨੇ ਪੰਜਾਬ ਨੂੰ ਸੁਪਨੇ ਦਿਖਾਏ ਸਨ ਜਿਨੇ ਕਿਹਾ ਸੀ ਕਿ ਨਵਾਂ ਪੰਜਾਬ ਹੋਏਗਾ ਕਿਸੇ ਨੇ ਆਮ ਆਦਮੀ ਪਾਰਟੀ ਵਾਲੇ ਦੀ ਕੋਈ ਸ਼ਕਲ ਜਿਆਦਾ ਸੋਹਣੀ ਨਹੀਂ ਸੀ ਜਾਂ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ ਜੇ ਰੋਪੜ ਤੋਂ ਲੈ ਕੇ ਹਬੌਰ ਤੱਕ ਜੇ 98 ਸੀਟਾਂ ਦੇ ਸਫਾਇਆ ਹੋਇਆ ਕੇਵਲ ਇੱਕ ਦੋ ਸੀਟਾਂ ਬਚੀਆਂ ਸਾਡੇ ਵਰਗੇ ਬਚ ਗਏ ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮੱਦੇ ਸਪਨੇ ਸਨ ਕਿ ਨਵਾਂ ਪੰਜਾਬ ਨਿਆ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸਪਨਿਆਂ ਦਾ ਪੰਜਾਬ ਹੋਏਗਾ ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ ਹੈ ਪੂਰੀ ਮਹਿਸੂਸ ਕਰ ਰਿਹਾ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜੰਦੀ ਤੋਂ ਜਲਦੀ 5 ਸਾਲ ਵੀ ਪੂਰੇ ਨਹੀਂ ਕੱਟ ਸਕਦੇ ਔਰ ਮੈਂ ਤੁਹਾਨੂੰ ਦੱਸਣਾ ਚਾਹਣਾ 25 ਬੜੇ ਪੰਜਾਬ ਪਿੱਛੇ چلا ਗਿਆ ਕੋਈ ਐਸੀ ਚੀਜ਼ ਹੈ ਕੀ ਤੇਰੀ ਪੰਜਾਬ ਚ ਹੋ ਨਹੀਂ ਰਹੀ ਹੋਵੇ ਲੁੱਟਾ ਖੂਆ ਗੁੰਡਾਗਰਦੀ ਬੋਮਬਲਾਸਟ ਹੈਂਡ ਗਰਨੇਡ ਪਾਬਾ ਸਾਹਿਬ ਅਮੇਦ ਕਰਦੀ ਫੋਟੋ ਤੇ ਖਾਲਿਸਤਾਨ ਦੇ ਨਾਰੇ ਸਵਿਧਾਨ ਆਵੇ ਬਿੰਦ ਸ਼ਬਦਾਂ ਦੇ ਨਰਮਾਤਾ ਵੀ ਫੋਟੋ ਤੋੜਨ ਦਾ ਕੰਮ ਕਰਨਾ ਮੂਸੇ ਵਾਲੇ ਦਾ ਮਰਡਰ ਸਾਢੇ 3 ਸਾਲਾਂ ਚ ਹਜੇ ਉਹਰਾ ਭਾਪ ਇਨਸਾਫ ਮੰਗ ਰਿਹਾ ਹੈ ਵਪਾਰੀਆਂ ਦਾ ਉਹ ਮਾੜਾ ਹਾਲ ਹੈ ਕੋਈ ਨਵਾਂ ਵਪਾਰ ਨਹੀਂ ਆਇਆ ਕੋਈ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਈ ਔਰ ਟੀਚਰ ਸਰਕਾਰ ਦੇ ਕਿੰਨੇ ਧਰਨੇ ਲੱਗ ਰਹੇ ਤੁਸੀਂ ਦੇਖਿਆ ਹੋਣਾ ਨਾ ਕੋਈ ਵਪਾਰੀ ਸੁਰੱਖਿਤ ਹੈ ਫਰੋਟੀਆਂ ਆ ਰਹੀਆਂ ਜਿਹੜਾ ਫਰੋਟੀਆਂ ਆ ਰਹੀਆਂ ਤੇ ਪੁਲਿਸ ਦਾ ਗੰਗਮੇ ਨਾਲ ਹੁੰਦੇ ਆ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਈਵਨ ਪੋਲੀਟਿਸ਼ੀਅਨਸ ਨੂੰ ਫਰੋਟੀਆਂ ਆ ਰਹੀਆਂ ਜਲੰਧਰ ਪਾਇਲ ਇਕਲੈਕਸ਼ਨ ਦੇ ਵਿੱਚ ਇਹਨਾਂ ਨੇ ਗੈਂਗਸਟਰ ਛੜਤਾ ਫੇਰੋਤਾ ਇਕਲੈਕਸ਼ਨ ਕਮਿਸ਼ਨ ਦੀ ਇੰਟਰਵੈਨਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ ਇਹ ਨਹੀਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ ਜਿਹਾ ਕਬਜ਼ਾ ਕੀਤਾ ਸਵਾ ਚਾਰ ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ ਇਕਨੋਮੀ ਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ 'ਚ ਮਰ ਗਏ ਦੂਸਰੀ ਗੱਲ ਪੰਜਾਬ ਲੁੱਟਿਆ ਗਿਆ ਐ ਪੁੱਤ ਪੰਜਾਬ ਐਗਰੀਕਲਚਰ ਸਟੇਟ ਆ ਸਾਡੀ ਸਾਡੀ ਹੋਂਦ ਕੀ ਐ ਕਿ ਅਸੀਂ ਖੇਤੀ ਪ੍ਰਧਾਨ ਹੁੰਦਾ 23000 ਏਕੜ ਜ਼ਮੀਨ ਐਕਵਾਇਰ ਕਰ ਰਹੀ ਐ ਕਿੰਨੀ ਅੱਖੇ ਵੀ ਜ਼ਮੀਨ ਐਕਵਾਇਰ ਕਰਨ ਨੂੰ ਕੋਈ ਡਿਮਾਂਡ ਆਈ ਐ ਪੈਸੇ ਇਕੱਠੇ ਕਰਨੇ ਪੰਜਾਬ ਮਾਰਨਾ ਪੰਜਾਬ ਦੀ ਹੋਂਦ ਖਤਮ ਹੋ ਜਾਏਗੀ ਜੇ ਖੇਤੀ ਪ੍ਰਦਾਨ ਇਥੋਂ ਚੰਡੀਗੜ੍ਹ ਚਲਪੋ ਤੇ ਹਬੌਰ ਤੱਕ ਸਾਰੀਆਂ ਸੜਕਾਂ ਹਾਈਵੇ ਕੰਕਰੀਟ ਜੰਗਲ ਬਣ ਗਏ ਜੇ ਖੇਤੀ ਪ੍ਰਦਾਨ ਸੂਬਾ ਹੀ ਨਹੀਂ ਰਿਹਾ ਭਗਵੰਤ ਮਾਨ ਸਾਹਿਬ ਤੇ ਫੇਰ ਸਾਡੇ ਪੰਜਾਬ ਦੀ ਹੋਂਦ ਕਿਵੇਂ ਬਚੇਗੀ نو 12 ਹਰੂ ਲਾ ਕੇ ਬੰਦੇ ਤੁਸੀਂ ਇੱਥੇ ਲਾਤੇ ਕਿ ਜਿਹੜੇ ਅਹੁਦੇ ਦੇਤੇ ਉਹਨਾਂ ਨੂੰ ਚੇਅਰਮੈਨੀਆਂ ਸਭ ਕੁਝ ਭਰੂ ਲਾ ਕੇ ਵੰਡਤਾ ਤੇ ਜਿਹੜਾ ਨਸ਼ਾ ਜੁੱਧ ਨਸ਼ਿਆਂ ਵਿਰੁੱਧ ਸਾਡੇ 3-5 ਸਾਲ ਬਾਅਦ ਜਾਗੇ ਇਹ ਹੁਣ ਪੁਲਿਸ ਤੇ ਚੌਕੀਆਂ ਵਾਲਿਆਂ ਨੂੰ ਹਦਾਇਤ ਦਿੱਤੀ ਹੈ ਕਿ ਜੇ ਪਿੰਡ 'ਚ ਨਸ਼ਾ ਵਿਗਦਾ ਹੈ ਉਹਦੇ ਖਿਲਾਫ ਮੀਡੀਆ ਨੂੰ ਇਤਲਾਹ ਨਾ ਦਿਓ ਜੋ ਜਿਹੜਾ ਇਤਲਾਹ ਦੇਊਗਾ ਉਹਦੀਆਂ ਲੱਤਾਂ ਤੋੜਾਂਗੇ ਤੇ ਪਰਚਾ ਦੇਾਂਗੇ ਕੀ ਹੋਇਆ ਬੋਰਡ ਪਿੰਨ 'ਚ ਜਿਹਨੇ ਲਿਖਿਆ ਸੀ ਸਾਡਾ ਪਿੰਡ ਬਚਾਊਆ ਕੀ ਹੋਇਆ ਉਹ ਫੌਜੀ ਜਿਹੜਾ ਇਤਲਾਹ ਦੇ ਰਿਆ ਸੀ ਨਸ਼ੇ ਦੀ ਜਿਹੜਾ 30 ਤਰੀਕ ਨੂੰ 31 ਨੂੰ ਖਤਮ ਕਰ ਦੇਣਾ ਸੀ ਉਹਦੀਆਂ ਲੱਤਾਂ ਤੋੜ ਦਿੱਤੀਆਂ ਅਸੀਂ ਐਸੇ ਮੀਡੀਆ ਤੁਹਾਡੀ ਸਾਹ ਪ੍ਰਣਾਲੀ ਤੇ ਹੱਥ ਰੱਖਿਆ ਗਿਆ ਹੈ ਇਹ ਨਹੀਂ ਚੰਗਾ ਕਿ ਕਿਸੇ ਨੂੰ ਮੈਂ ਹੱਥ ਨਹੀਂ ਲਾਇਆ ਲੇਕਿਨ ਕੁਝ ਐਸਾ ਕਿ ਉਹਨੇ ਇੱਕ ਸਾ ਪ੍ਰਣਾਲੀ ਥੋੜੀ ਆਜ਼ਾਦੀ ਬੰਦ ਕਰ ਦਿੱਤੀ ਗਈ ਹੈ ਤੁਹਾਨੂੰ ਡਰ ਨਹੀਂ ਹੈ ਕੋਈ ਪੁਲਿਸ ਵਾਲਾ ਡੀਟੀਪੀ ਸਾਥਲੇ ਆ ਯੂਟਿਊਬਰ ਆ ਬੈਠੇ ਹੈ ਕਈ ਤਿੰਨ ਚਾਰ ਇੱਥੇ ਪੰਜ ਜਾਨੇ ਮੈਨੂੰ ਛਕਲਾ ਨਹੀਂ ਕੀ ਜਾਂਦੀਏ ਜਿੰਨਾਂ ਦੀ ਆਜ਼ਾਦੀ ਤੇ ਰੋਕ ਹੈ ਕਿ ਅਗਰ ਸੱਚ ਬੋਲੋਗੇ ਤਾਂ ਰਾਤ ਨੂੰ ਚੱਕ ਲੈ ਜਾਉਗੇ ਥੋੜੀ ਇਨਕੁਆਰੀ ਹੋਏਗੀ ਅਸੀਂ ਸੱਚੇ ਸੁੱਚੇ মিডিਆ ਵਾਲਿਆਂ ਦੇ ਨਾਲ ਹੈ ਜਿਹੜੇ 100% ਸਾਡੇ ਉਲਟ ਵੀ ਲਾਉਂਦੇ ਆ ਸਾਡੇ ਹੱਕ ਚ ਵੀ ਲਾਉਂਦੇ ਪਰ ਕੋਈ ਵੀ ਆਕਤੀ ਸਾਡੇ 3 ਸਾਲਾਂ ਚ ਇੱਕ ਵੀ ਖਬਰ ਸਾਡੇ ਹੱਕ ਚ ਨਾ ਲੱਗੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਤੁਹਾਡਾ ਸਿਰ ਝੁਕਾ ਕੇ ਸਤਿਕਾਰ ਕਰਦੇ ਆ ਕਿਉਂਕਿ ਤੁਸੀਂ ਗੱਲ ਲੈ ਕੇ ਜਾਂਦੇ ਹੋ ਪਹੁੰਚਾਉਂਦੇ ਹੋ ਅੱਜ মিডিਆ ਨੂੰ ਇਹ ਕਿਹਾ ਜਾਂਦਾ ਵੱਡੇ ਚੈਨਲਸ ਨੂੰ 6 ਸਕਿੰਟਾਂ ਦੇ ਵਿੱਚ ਖਬਰ ਉਤਰ ਜਾਂਦੀ ਹੈ ਸਾਡੀ ਪ੍ਰੈਸ ਕਾਨਫਰੈਂਸ ਦੀ ਆ ਪ੍ਰੈਸ ਕਾਨਫਰੈਂਸ 6 ਮਿੰਟਾਂ ਚ ਉਹ ਹੁਣੇ ਦੇਖ ਕੇ ਦੱਸਣਗੇ ਦਿੱਲੀ ਵਾਲੇ ਕਿ ਉਤਾਰ ਦੋ ਇਹ ਖਬਰ ਨਹੀਂ ਚਲੇਗੀ ਇਹ ਹਾਲਾਤ ਹੈ ਕਦੇ ਨਹੀਂ ਹੋਇਆ ਸੀ ਇਹ ਤੇ ਦੂਸਰੀ ਗੱਲ ਅੱਜ ਆਰਐਸਐਸ ਦੇ ਨਾਲ ਭਗਵੰਤ ਸਿੰਘ ਮਾਣ ਮਿਲ ਚੁਕੇ ਹੈ ਜਿਸ ਪ੍ਰਕਾਰ ਕਿਸਾਨਾਂ ਤੇ ਅਤਿਆਚਾਰ ਸੁੱਟੇ ਪਿਆ ਤੇ ਜਿਹੜੀ ਆਰਐਸਐਸ ਜਮਾਤ ਹੈ ਹੁਣ ਇਹਨਾਂ ਨੇ ਸਿੱਖ ਪ੍ਰਚਾਰਕ ਵੀ ਪਾਲ ਲਿਆ ਕਿਉਂਕਿ ਸਾਨੂੰ ਨੌਕਰੀ ਕੋਈ ਮਿਲਦੀ ਨਹੀਂ ਜਿਹੜਾ ਕੋਈ ਸਿੱਖ ਬੰਦਾ ਵਿਚਾਰਾ ਉਹ ਕੀ ਕਰੇ 20000 ਰੁਪਏ ਦੀ ਉਹਨੂੰ ਨੌਕਰੀ ਚਾਹੀਦੀ ਹੈ ਏ ਆਰਐਸਐਸ ਦੇ ਲੋਕਾਂ ਨੇ ਇਹ ਪੰਜਾਬ ਚ ਘੁਸਣਾ ਚਾਹੁੰਦੇ ਆ ਪਰ ਮੈਂ ਦੱਸਣਾ ਚਾਹਣਾ ਜਿੰਨਾ ਚਿਰ ਗਾਂਧੀ ਪਰਿਵਾਰ ਜਿੰਦਾ ਤੇ ਕਾਂਗਰਸ ਜਿੰਦਾ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋਣ ਦੇਾਂਗੇ ਤੇ ਆਗਰनियां ਜਿਹੜੇ ਉਹਨਾਂ ਨੇ ਕੈਂਡੀਡੇਟ ਉਤਾਰੇ ਆਮ ਆਦਮੀ ਪਾਰਟੀ ਦਾ ਤਾਂ ਕੰਮ ਸਾਫ਼ ਹੈ ਤੇ ਜਿਹੜਾ ਆਰਐਸਐਸ ਦਾ ਉਮੀਦਵਾਰ ਹੈ ਕਹਿੰਦੇ ਸੰਘ ਨੇ ਉਤਾਰਿਆ ਉਹ ਸੰਘ ਜੀਨੇ 55 ਸਾਲ ਨਾਗਪੁਰ ਤੇ ਕਾਂਗਰਸ ਦਾ ਝੰਡਾ ਨਹੀਂ ਲਹਿਰਾਉਣ ਦਿੱਤਾ ਗਿਆ। ਪਰਦੇਸ਼ ਦਾ ਦੇਸ਼ ਦਾ ਦੇਸ਼ ਦਾ ਮਾਫੀ ਚੋਣੇ 55 ਸਾਲ ਜਿਨ੍ਹਾਂ ਨੇ ਨੈਸ਼ਨਲ ਫਲੈਗ ਦਾ ਵਿਰੋਧ ਕੀਤਾ ਜਿਨ੍ਹਾਂ ਨੇ ਗਵਾਲਕਰ ਜਿਹੜਾ ਸੀਗਾ ਆਰਐਸਐਸ ਦਾ ਮੁਖੀ ਉਹਨੇ ਕਿਹਾ ਬੰਚ ਆਫ ਥੌਟਸ ਹੋਰੀ ਇੱਕ ਕਿਤਾਬ ਹੈ ਤੇ ਉਹਰੇ ਛੋਣੇ 238ਵੇਂ ਸਫੇ ਤੇ ਲਿਖਿਆ ਕਿ ਇਹ ਜਿਹੜਾ ਬਾਬਾ ਸਾਹਿਬ ਅਮੇਬਕਰ ਦਾ ਸੰਗ੍ਰਹਿ ਲੋਕਾਂ ਦੇ ਕਾਗਜ਼ ਇਕੱਠੇ ਕਰਕੇ ਬਣਾਇਆ ਹੋਇਆ ਹੈ। ਮੈਂ ਨਹੀਂ ਮੰਦਾ ਸੋ ਕੈਨ ਦਾ ਮਤਲਬ ਆਜੋਸ ਸੇ ਆਰਐਸਐਸ ਦੇ ਨਾਲ ਤੇ ਕੀ ਸੋਚ ਹੈ ਆਗਨੀਆਂ ਗ੍ਰਹਿ ਮੰਤਰੀ ਸਾਹਿਬ ਦੀ ਉਹ ਕਹਿੰਦੇ ਕਿਉਂ ਇਤਨੀ ਬਾਾਰ ਅਰੰਵੇਦ ਕਰ ਅਰੰਵੇਦ ਕਰ ਲਗਾ ਰੱਖੀ ਹੈ ਇਤਨੀ ਬਾਾਰ ਭਗਵਾਨ ਦਾ ਨਾਮ ਲੈਂਦੇ ਤੋ ਸਵਰਗੋਂ ਮੇ ਪਹੁੰਚ ਜਾਂਦੇ ਭਗਵੰਤ ਮਾਨ ਤੇ ਆਰਐਸਐਸ ਤੇ ਭਾਜਪੀ ਹੁਣ ਇੱਕੋ ਗੱਲ ਹੋ ਗਈ ਇੱਕੋ ਹੀ ਸੋਏਸ ਕਰਕੇ ਕਾਂਗਰਸ ਪਾਰਟੀ ਨੂੰ ਲੁਧਿਆਣਾ ਦੇ ਲੋਕ ਵੋਟ ਕਰਨਗੇ ਨਵੇਂ ਨਿਰਮਾਣ ਵਾਸਤੇ ਨਵੀਂ ਗੱਲ ਵਾਸਤੇ ਨਵੀਂ ਸੋਚ ਵਾਸਤੇ ਨਵੇਂ ਪੰਜਾਬ ਵਾਸਤੇ ਨਵੇਂ ਵਿਕਲਪ ਵਾਸਤੇ ਮੈਨੂੰ ਪੂਰੇ ਨਾ ਉਮੀਦ ਹੈ ਇਹਨਾਂ ਸਾਰੀਆਂ ਗੱਲਾਂ ਤੇ ਮਤੇ ਨਜ਼ਰ ਰੱਖਦੇ ਹੋਏ ਪੰਜਾਬ ਦੇ ਲੋਕ ਤੇ ਲੁਧਿਆਣਾ ਵੈਸਟ ਦੇ ਲੋਕ ਫੈਸਲਾ ਲੈਣਗੇ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਆਸ਼ੂ ਭਾਰੀ ਫੋਮ ਦੇ ਨਾਲ ਜਿਤਾ ਕੇ ਭੇਜਣਗੇ మే మే بطور కాంగ్రెస్ పార్టీ ਦਾ ਪ੍ਰਧਾਨ ਹੋਣ ਦੇ ਨਾਤੇ মিডিਆ ਦੇ ਰਾਹੀਂ ਅਪੀਲ ਕਰਦਾ ਹਾਂ ਸੋ ਇਨੀ ਮੈਂ ਗੱਲ ਕਰਨੀ ਸੀ ਉਹ ਮੈਂ ਬੇਨਤੀ ਕਰਾਂਗਾ ਕਿ ਬਾਜਵਾ ਸਾਹਿਬੋਂ ਵੀ ਗੱਲ ਕਰਨ ਬਹੁਤ ਹੀ ਪਰਿਸ਼ਸਤ ਕਾਰਜੋਗ ਬਗੇਂ ਸਾਹਿਬ ਸਾਡੇ ਪਾਰਟੀ ਦੇ ਅਧਿਐਖ ਰਾਜਾ ਜੀ ਸੰਦੇਸ਼ ਸਾਥੀ ਸੂਬੇ ਤੋਂ ਆਏ ਹੋਏ ਸਾਡੇ ਪੁਲੀਟਿਕ ਡੈਪਟੀ ਚੀਫ ਮਿਸਟਰੀ ਅਗਰੂਪਤੀ ਸਾਹਿਬ ਗਿਆਲ ਸ਼ਰਮਾ ਜੀ ਪਾਂਡੇ ਜੀ ਲਾਬਰ ਸਾਹਿਬ ਬੈਂਸ ਸਾਹਿਬ ਸਾਡੇ ਪਰਿਵਾਰਸ ਹੈ ਜੀ ਸਾਡੇ ਵੈਦ ਜੀ ਡਾਕਟਰ ਅਮਰ ਸਿੰਘ ਜੀ ਸਾਡੇ ਗਨੀਸ਼ ਸਾਹਿਬ ਤੇ ਦਰਵੀਸਾ ਸਾਡੇ ਪ੍ਰਧਾਨ ਜੀ ਨੇ ਮੇਰੇ ਵੀਰੋ ਬਹੁਤ ਸਫਾਈ ਨਾਲ ਤੁਹਾਡੇ ਸਾਹਮਣੇ ਗੱਲ ਨਾ ਬਟਿਸ ਪਲੰਕੀ ਗਿਆਲ ਸਾਹਿਬ ਆ ਦੇਖਿਆ ਨਹੀਂ ਕੁਝ ਚੋਰੀ ਨਹੀਂ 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 ਕੁਝ ਨਹੀਂ ਆਲਰੇਡੀ ਗਿਆਲ میری ਬੇਨਤੀ ਹੈ ਤੁਹਾਡੇ ਕੋਲ ਚੋਇਸ ਹੈ ਚੁਆਇਸ ਹੈ ਆਪ ਦੇ ਵਿੱਚ ਕਾਂਗਰਸ ਦੇ ਵਿੱਚ ਤੇ ਬੀਜੇਪੀ ਦੇ ਵਿੱਚ ਆਪ ਨੇ ਸਾਡੇ 3.5 ਸਾਲਾਂ ਚ ਹਰ ਪੈਰਾਮੀਟਰ ਤੇ ਫੇਲ ਹੋ ਮੈਂ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜਿਹੜੀ ਲੁਧਿਆਣਾ ਵਿستی ਸੀਟ ਹੈ ਇਹ ਅਪਸਕੇਲ ਸੀਟ ਹੈ ਜਿੱਥੇ ਮжоਰਿਟੀ ਲੋਕ ਬਹੁਤ ਪੜੇ ਲਿਖੇ ਚੰਗੇ ਪਰਿਵਾਰਾਂ ਦੇ ਨੇ ਇੰਡਸਟਰੀਲਿਸਟ ਨੇ ਕਾਰੋਬਾਰੀ ਲੋਕ ਨੇ ਮੈਂ ਸਾਨੂੰ ਗੁਜ਼ਾਰਿਸ਼ ਕਰੂੰਗਾ ਕਿ ਆਪਣੇ ਦਿਲ ਤੇ ਹੱਥ ਰੱਖ ਕੇ ਵੋਟਾਂ ਤੋਂ ਪਹਿਲੇ ਇੱਕ ਵਾਰ ਦਿਲ ਤੇ ਅਥਰਾਂ ਕੇ ਦਿਲ ਦੀ ਆਵਾਜ਼ ਨੂੰ ਵੇਖਿਓ ਕਿ ਕੀ ਤੁਹਾਡੇ ਬੱਚੇ ਤੇ ਤੁਸੀਂ ਸੁਰੱਖਿਤ ਹੈ ਕੀ ਤੁਹਾਡਾ ਕਾਰੋਬਾਰ ਤੁਹਾਡੀ ਇੰਡਸਟਰੀ ਸੁਰੱਖਿਤ ਹੈ ਪੰਜਾਬ ਦਾ ਵਾਤਾਵਰਣ ਕੀ ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ ਕਿੱਥੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਸਾਡੇ ਪੰਜਾਬੀ ਉੱਥੇ ਰਾਜ ਕਰਦੇ ਸੀ ਏਡਾ ਵੱਡਾ ਸਾਡਾ ਆਪਣਾ ਦੇਸ਼ ਸੀ ਇੱਕ ਛੋਟੀ ਜੀ ਸੂਬੀ ਰਹਿ ਗਈ ਤੇ ਇਸ ਸੂਬੇ ਦੇ ਉੱਤੇ ਵੀ ਹੁਣ ਕੰਟਰੋਲ ਡਾਇਰੈਕਟ ਤੌਰ ਤੇ ਕੇਜਰੀਵਾਲ ਨੇ ਕਰ ਲਿਆ। ਭਗਵੰਤ ਮਾਨ ਤੇ ਇੱਕ ਬੰਦੂ ਜਿਹਦੀਆਂ ਬਾਹਾਂ ਬੰਨੀਆਂ ਇੱਕ ਜੀ ਮਿਨਿਸਟਰ ਵੀ ਹੁੰਦੀ ਆ ਉਹ ਇਹਨੇ ਸਾਰੇ ਆਪਣੇ ਰਾਈਟਸ ਜਿਹੜੇ ਨੇ ਉਹ ਗਿਰਵੀ ਰੱਖ ਦਿੱਤੇ ਨੇ ਕੇਜਰੀਵਾਲ ਸਾਹਿਬ ਵੈਭਵ ਕੁਮਾਰ ਸੁਪਰ ਸੀਐਮ ਹੈ। 8-10 ਮਹਿਕਮੇ ਪੰਜਾਬ ਦੇ ਅੱਜ ਜਿਹੜੇ ਉਹ ਸਿਸੋਧਿਆ ਸਾਹਿਬ ਚਲਾ ਰਹੇ ਨੇ 8 ਤੋਂ 10 ਜੈਨ ਸਾਹਿਬ ਚਲਾ ਰਹੇ ਨੇ ਬਾਕੀ ਵੀ ਜੇ ਨਾਇਬ ਚਲਾ ਰਹੇ ਮੇਰੇ ਵੀਰੋ ਇਹ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਨੇ ਕਿ ਹਰ ਸਾਲ 20000 ਕਰੋੜ ਰੁਪਇਆ ਮਾਈਨਿੰਗ ਚ ਦਊਗਾ ਤੇ ਪੈਸਾ ਆ ਰਿਹਾ 300 ਕਰੋੜ 19700 ਕਰੋੜ ਤਿੰਨਾਂ ਸਾਲਾਂ ਦਾ ਅਸੀਂ ਹਿਸਾਬ ਮੰਗਿਆ ਕੇਜਰੀਵਾਲ ਸਾਹਿਬ ਦੱਸੋ 60000 ਕਰੋੜ ਪੰਜਾਬ ਦਾ ਕਿੱਥੇ ਉਹ ਇੱਥੇ ਹੈ ਸਾਰੇ ਇਲੀਗਲ ਮਾਈਨਿੰਗ ਚੱਲਦੀ ਹੈ ਸਾਰੇ ਪੰਜਾਬ ਚ ਤੁਹਾਡੇ ਤੇ ਸਾਹਨੇਵਾਲ ਤੋਂ ਲੈ ਕੇ ਜਦੋਂ ਮਰਜ਼ੀ ਰਾਤ ਆਵਾਜ਼ ਮਾਰ ਲੋ ਇਲੀਗਲ ਮਾਈਨਿੰਗ ਹੈ ਤਾਂ ਸਿੱਧੇ ਤੋਂ ਉਹ ਮਾਈਨਿੰਗ ਇਹਨਾਂ ਦੇ ਮੰਤਰੀ ਇਹਨਾਂ ਦੇ ਐਮ ਐਲ ਏ ਕਰਾ ਰਹੇ ਨੇ ਤੇ ਸਾਰੀ ਕਲੈਕਸ਼ਨ ਮੇਰਾ ਦਾਅਵਾ ਐਜ਼ ਲੀਡਰ ਆਫ ਦੀ ਆਪੋਜੀਸ਼ਨ ਸਿੱਧੇ ਤੌਰ 'ਤੇ ਜਿਹੜੇ ਪ੍ਰਾਈਵੇਟ ਕਾਫਰਸ ਨੇ ਆਪਦੇ ਉਹਦੇ ਵਿੱਚੇ ਪੈਸੇ ਜਾ ਰਹੇ ਹੁਣਾ ਜਿਹੜਾ 24000 ਏਕੜ ਦੀ ਗੱਲ ਰਾਜਾ ਜੀ ਨੇ ਕੀਤੀ ਜਿੰਨੇ ਵੱਡੇ ਸ਼ਹਿਰ ਨੇ ਉੱਥੇ ਵੀ ਇਹ ਸੇਮ ਕੰਮ ਕਰਨ ਲੱਗੇ ਤੇ ਮੇਰਾ ਖਿਆਲ ਏਸ਼ੀਆ ਦਾ ਸਾਰਨ ਵੱਡਾ ਸਕੈਮ ਹੋਏਗਾ ਸਾਡੇ ਤਿੰਨੋ ਸਾਲਾਂ ਦੀ ਇਹਨਾਂ ਦੇ ਕਹਿਣ ਕੋਈ ਕਲਰਕ ਨਹੀਂ ਲੱਗਾ ਪੰਜਾਬ ਤੋਂ ਇਹ ਜੋ ਕੁਝ ਵੀ ਕਰ ਰਹੇ ਨੇ ਬੇਸਿਕਲੀ ਇਹ ਕਿਸਾਨਾਂ ਨੂੰ ਲੁੱਟਣ ਦੀ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਬਣ ਰਹੀ ਹੈ ਬਹੁਤ ਸਾਰੇ ਲੁਧਿਆਣੇ ਦੇ ਵਿੱਚ ਬੈਠੇ ਜਿਹੜੇ ਸਾਡੇ ਭਰਾ ਨੇ ਇੱਥੇ ਵੋਟ ਉਸਨਾਂ ਸਾਰਿਆਂ ਦੀ ਵੀ ਇੱਥੇ ਜਾਇਦਾਦਾਂ ਹੈ ਸਾਡੀ ਗੁਜ਼ਾਰਿਸ਼ ਹੈ ਹੁਣ ਰਾਈਟ ਟਾਈਮ ਹੈ ਤੁਸੀਂ ਸਹੀ ਪਾਰਟੀ ਨੂੰ ਚੂਜ਼ ਕਰੋ ਕਾਂਗਰਸ ਨੂੰ ਚੂਜ਼ ਕਰੋ ਵੋਟ ਪਾ ਕੇ ਕਾਮਯਾਬ ਭਾਰਤ ਬੁਨਿਆਦ ਅਸ਼ੀ ਨੂੰ ਕਰੋ ਹਰ ਫਰੰਟ ਦੇ ਫੇਲੇ ਗੈਂਗਸਟਰਾਂ ਦੀ ਗੱਲ ਕਰਦੇ ਨੇ ਤੁਹਾਡੇ ਇੱਥੇ ਫਰੋਤੀਆਂ ਰੋਕ ਕਿਸ ਤਰ੍ਹਾਂ ਸਕਦੀਆਂ ਜੇ ਤੁਹਾਡਾ ਮੁੱਖ ਮੰਤਰੀ ਤੇ ਡੀਜੀਪੀ ਪੰਜਾਬ ਦਾ ਜਿਹੜਾ ਉਹਦੀ ਦੇਖਰੇਖ ਦੇ ਥੱਲੇ ਲਾਰੈਂਸ ਬਿਸ਼ਨੋਈ ਮੋਹਾਲੀ ਆਪਣੀ ਤਰੀਕ ਤੇ ਆਇਆ ਹੋਏ ਜਿਹੜਾ ਮਹਿਕਮਾ ਬਣਾਇਆ ਗਿਆ ਇਹਨਾਂ ਤੇ ਕੰਟਰੋਲ ਕਰਨ ਵਾਸਤੇ EGTF ਐਂਟੀ ਗੈਂਗਸਟਰ ਟਾਸਕ ਫੋਰਸ ਉਹਦਾ ਜਿਹੜਾ ਐਸਪੀ ਉਹ ਖੁਦ ਆਪਣੀ ਗੱਡੀ 'ਚ ਬਿਠਾਏ ਉਹਨੂੰ ਸੀਆਈਏ ਕਰੜ ਲੈ ਕੇ ਜਾਏ ਆਪਣੇ ਟੈਲੀਫੋਨ ਤੋਂ ਡੇਢ ਘੰਟੇ ਦੀ ਟਿਵੀ ਕਰਵਾਇਤੀ ਕੀ ਇਹਨਾਂ ਲੋਕਾਂ ਤੋਂ ਪੰਜਾਬ ਸੁਰੱਖਿਤ ਹੋ ਸਕਦਾ ਹੈ ਅੱਜ ਆਨਰੇਬਲ ਹਾਈ ਕੋਰਟ ਨੇ ਖੁਦ ਇਹ ਗੱਲ ਮਨਜ਼ੂਰ ਕਰ ਦਿੱਤੀ ਇਹੀ ਭਗਵੰਤ ਕਹਿੰਦਾ ਸੀ ਤੇ ਡੀਜੀਪੀ ਕਹਿੰਦਾ ਸੀ ਇਹ ਇੰਟਰਵਿਊ ਜਿਹੜੀ ਇਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਚ ਨਹੀਂ ਹੋਈ ਸੀ ਪੈਸਾ ਵੱਡੇ ਪੈਮਾਨੇ ਤੇ ਠੇਕੇ ਚੱਲ ਰਿਹਾ ਸੇਮ ਪਾਲਿਸੀ ਜਿਹੜੀ ਗੱਲ ਰਾਜਾ ਜੀ ਨੇ ਕਹੀ ਮੈਂ ਉਸ ਤੇ ਮੋੜ ਲਾਣਾ ਆਪ ਤੇ ਭਾਜਪੀ ਇੱਕੋ ਸਿੱਕੇ ਦੇ ਦੋ ਪਹਿਲੂ ਜਿਹੜੀ ਦਿੱਲੀ ਦੇ ਵਿੱਚ ਪਾਲਿਸੀ ਦੇ ਵਿੱਚ ਕੇਜਰੀਵਾਲ ਅੰਦਰ ਦਿੱਤਾ ਜੇਲ੍ਹ ਚ ਤਿਹਾਰ ਚ ਜਿਸ ਪਾਲਿਸੀ ਅਧੀਨ ਸਸੋਧਿਆ ਜਿਸ ਪਾਲਿਸੀ ਅਧੀਨ ਤੁਹਾਡਾ ਜੈਨ ਜਿਸ ਪਾਲਿਸੀ ਦੇ ਅਧੀਨ ਤੁਹਾਡਾ ਲਾਇਰ ਇਹ ਸਾਰੇ ਤਿਹਾਰ ਜੇਲ੍ਹ ਚ ਰਹੇ ਨੇ ਕਿਉਂ ਪਾਲਿਸੀ ਦੇ ਅਧੀਨ ਸੇਮ ਪਾਲਿਸੀ ਪੰਜਾਬ ਚ ਲਾਗੂ ਹੋਈ ਡਾਕਟਰ ਅਮਰ ਸਿੰਘ ਜੀ ਅਜੇ ਤੱਕ ਇਹ ਮੁੱਖ ਮੰਤਰੀ ਅੰਦਰ ਕਿਉਂ ਨਹੀਂ ਗਿਆ ਜੀ ਜੇ ਚਾਂਦੀ ਸੀਬੀਆਈ ਜੇ ਚਾਹਦੀ ਬੀਜੇਪੀ ਦੀ ਸਰਕਾਰ ਤੇਜੇ ਤੱਕ ਫਾਈਨੈਂਸ ਮਿਨਿਸਟਰ ਜਿਹੜਾ ਐਕਸਾਈਜ਼ ਮੰਤਰੀ ਵੀ ਹੈ ਇਹ ਤੱਕ ਜੇਲ੍ਹ ਚ ਕਿਉਂ ਨਹੀਂ ਗਿਆ ਪੰਜਾਬ ਦਿੱਲੀ ਦੇ ਵਿੱਚ ਐਕਸਾਈਜ਼ ਦੀ ਆਕਸ਼ਨ ਹੈ 9000 ਕਰੋੜ ਦੀ ਸਾਲ ਦੀ ਪੰਜਾਬ ਦੇ ਵਿੱਚ 1.5 1000 ਕਰੋੜ ਦੀ ਇਹ ਦਿੱਲੀ ਨੂੰ ਵੀ ਵੱਡਾ ਸਕੈਮ ਹੈ ਤੇ ਹਰ ਸਾਲ ਇਹਦੇ ਵਿੱਚੋਂ 10% ਇਹ ਵੱਡੇ ਉਹ ਜਿਹੜੀ ਠੇਕੇਦਾਰ ਨੇ ਉਹ ਇਹਦੇ ਚੋਂ ਪੈਸਾ ਜਿਹੜਾ ਕੱਢਦੇ ਨੇ ਤੋਂ 5% ਦੇ ਮੁਤਾਬਕ ਤਕਰੀਬਨ 800 ਤੋਂ 900 ਕਰੋੜ ਰੁਪਇਆ ਠੇਕੇ ਜੋ ਜਾਂਦਾ ਹੈ ਡਰਗਸ ਲਈ ਮੈਂ ਗੱਲ ਕਰਨਾ ਚਾਹਨਾ ਮੇਰਾ ਇਹ ਦਾਵਾ ਹੈ ਅੱਜ ਵੀ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਅੱਜ ਵੀ ਇਹ ਗੱਲ ਕਰਨਾ ਕਿ ਪੰਜਾਬ ਪੁਲਿਸ ਸਾਰੇ ਦਾ ਬਦਨਾਮ ਪੁਲਿਸ ਫੋਰਸ ਹੈ ਅੱਜ ਹਿੰਦੁਸਤਾਨ ਇਹਨੂੰ ਰੀਸਟ੍ਰਕਚਰ ਕਰਨ ਦੀ ਲੋੜ ਇਹਨਾਂ ਦੇ ਟਾਪ ਅਫਸਰ ਜਿਹੜੇ ਨੇ ਸਾਰੇ ਇਹਦੇ ਵਿੱਚ ሙਲੀਅਤ ਦੇ ਵਿੱਚ ਨੇ ਭਾਵੇਂ ਡਰਗ ਦੀ ਹੋਵੇ ਇਲੀਗਲ ਕਬਜ਼ੀਆ ਦੀ ਹੋਵੇ ਭਾਵੇਂ ਕੋਈ ਦੂਸਰੇ ਕੰਮ ਹੋਣ ਮੇਰੇ ਵੀਰੋ ਸਾਡੀ ਅਪੀਲ ਹੈ ਸਾਰਿਆਂ ਤਗੜੇ ਹੋ ਕੇ ਜਿਹੜੇ ਵੀ ਮੇਰੇ ਭਰਾ ਸੁੰਦੇ ਨੇ ਭੈਣਾਂ ਸੁੰਦੀਆਂ ਨੇ ਇਹ ਇਲੈਕਸ਼ਨ ਆਰਥਪੂਸ਼ਣ ਆਸ਼ੂਦੀ ਨਹੀਂ ਇਹ ਆਉਣ ਵਾਲੇ ਪੰਜਾਬ ਦੇ ਪੁੱਖ ਦੇ ਇਲੈਕਸ਼ਨ ਦੂਜੇ ਪਾਸੇ ਬੀਜੇਪੀ ਜੋ ਸਾਡੀ ਕਿਸਾਨੀ ਨਾਲ ਕੀਤਾ ਸਾਡਾ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਮਾਰ ਕੇ ਕੱਲ ਜਿਹੜਾ ਸੈਣੀਏ ਲੈ ਕੇ ਆਏ ਨੇ ਨਵਾਬ ਸਿੰਘ ਸੈਣੀ ਇਹ ਕਿਹੜਾ ਸੈਣੀਏ ਔਰ ਜਿਹੜਾ ਅੱਜ ਚੀਮਸਟ ਇਹਨਾਂ ਦਾ ਨਾਇਬ ਸਿੰਘ ਸੈਣੀ ਨਾਇਬ ਸਿੰਘ ਸੈਣੀ ਉਹੀ ਹੈ ਜਿਨੇ ਸਾਡੇ ਸ਼ੁਭਕਰਨ ਤੇ ਗੋਲੀਆਂ ਮਰਵਾਈਆਂ ਨੇ ਪੁਲਿਸ ਨੇ ਦੋਸਤੋ ਵਾਟ ਸਾਡਾ ਕਿਸਾਨ ਫਟੜਕੀਤੇ ਸਾਡੇ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਪਾਣੀਆਂ ਦਾ دریاਵਾਂ ਦਾ ਪਾਖੜੇ ਦਾ ਜਿਹੜੀ ਵੀ ਸਾਡੀ ਲੜਾਈ ਹੈ ਉਹ ਬੀਜੇਪੀ ਦੇ ਨਾਲ ਹੈ ਜੇ ਅੱਜ ਐਸਮਈਲ ਦੀ ਲੜਾਈ ਹਰਿਆਣੇ ਨਾਲ ਜੇ ਪਾਖੜੇ ਦੀ ਲੜਾਈ ਸਾਡੀ ਹਰਿਆਣੇ ਦੇ ਨਾਲ ਤੇ ਮੈਨੂੰ ਦੱਸੋ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਇਸ ਸੈਣੀ ਤੋਂ ਇਲਾਵਾ ਕੋਈ ਬੰਦਾ ਨਹੀਂ ਲੱਭਾ ਜੀ ਪੰਜਾਬ ਚੰਦ ਨਿਹਰਾ ਦੇਸ਼ ਨੂੰ ਵੱਡਣ ਦੀ ਗੱਲ ਨਹੀਂ ਕਰਦੇ ਕੌਮਾਂ ਨੂੰ ਵੱਡਣ ਦੀ ਗੱਲ ਨਹੀਂ ਕਰਦੇ ਅੱਗੇ ਕਾਸਟ ਲਾਈਨਸ 'ਤੇ ਵੱਡਣ ਦੀ ਗੱਲ ਕਰਦੇ ਇੱਥੇ ਆਇਆ ਜਿੱਥੇ ਆਂਦਾ ਉਹ ਕਹਿੰਦਾ ਜਿਹੜੀ ਵੇਰੀ ਛੇਰੀਣੀ ਹੈ ਮੈਂ ਉਹਨੂੰ ਇੱਥੋਂ ਚੁੱਕਣਾ ਨਹੀਂ ਸਾਡੇ ਵਿੱਚ ਫੁੱਟ ਪਾਣ ਦੀ ਜਿਹੜੀ ਹੈ ਪਾਲਸੀ ਹੈ ਭਾਜਪੀ ਦੀ ਅਸੀਂ ਹਰ ਕਦੇ ਬਰਦਾਸ਼ਤ ਨਹੀਂ ਕਰਾਂਗੇ ਭਾਜਪੀ ਨੂੰ ਪੰਜਾਬ ਦੇ ਵਿੱਚ ਕਦੀ ਵੀ ਇੱਥੇ ਫੁੱਟ ਹੋਲਡ ਨਹੀਂ ਮਿਲੇਗਾ ਇਹਨਾਂ ਨੇ ਸਾਡੀ ਦੇਖੋ ਦੋ ਪਹਿਚਾਨ ਸੀ ਪੰਜਾਬ ਦੀਆਂ ਜੈ ਜਵਾਨ ਤੇ ਜੈ ਕਿਸਾਨ ਪਹਿਲੇ ਤਾਂ ਜਵਾਨਾਂ ਦੀ ਭਰਤੀ ਬੰਦ ਕੀਤੀ ਸਾਡੇ ਨੌਜਵਾਨ ਬੱਚਿਆਂ ਦੀ ਭਰਤੀ ਬੰਦ ਹੋ ਗਈ ਤੇ ਕਿਸਾਨਾਂ ਨੂੰ ਕੁਝ ਦਿੱਤਾ ਜੇ ਤਾਂ ਕੋਈ ਨਹੀਂ ਇੰਟਰਨੈਸ਼ਨਲ ਬਾਰਡਰ ਸਾਡੇ ਬੰਦ ਦਿਵਰਸਿਫੀਕੇਸ਼ਨ ਵਾਸਤੇ ਚੁਆਨੀ ਨਹੀਂ ਰੂਰਲ ਫੰਡ ਜਿੰਨੇ ਨੇ ਸਾਡੇ 8.5 ਤੋਂ 9000 ਕਰੋੜ ਰੁਪਏ ਦਾ ਸਾੜਾ ਭੱਜ ਬੰਨੇ ਰੋਕਿਆ ਇੱਥੇ ਸੜੀ ਆ ਕੇ ਦੱਸੇ ਪੰਜਾਬ ਨੂੰ ਅਸੀਂ ਦਵਾਂਗੇ ਕੀ ਕੋਈ ਦਿੱਤੀ ਤੂੰ ਕਦੀ ਚੁਆਨੀ ਨਹੀਂ ਸਾਡਾ ਤੋਂ ਸਾਰਾ ਰੋਕ ਕੇ ਰੱਖਿਆ ਹੈ ਤੋ ਇਸ ਗੱਲ ਕਰਨ ਸਾਡੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਕਿ ਕਾਂਗਰਸ ਨੂੰ ਜਿਤਾਓ ਜਦੋਂ ਵੀ ਕਾਂਗਰਸ ਆਈ ਉਦੋਂ ਹੀ ਇਹ ਸੂਬਾ ਪਰਫਲਟ ਹੈ ਇੰਡਸਟਰੀ ਵੀ ਉਦੋਂ ਚੱਲੀ ਕਾਰੋਬਾਰ ਵੀ ਉਦੋਂ ਚੱਲੇ ਤੇ ਸਾਡਾ ਵਾਦਾ ਤੁਹਾਡੇ ਨਾਲ ਗੁਰੂਬਾਰਾ ਸਾਹਿਬ ਮੈਂ ਮੇਰ ਕਰਨ ਸਰਕਾਰ ਆ ਕਾਂਗਰਸ ਦੀ ਆ ਗੈਂਗਸਟਰ ਜਿਹੜੇ ਜਿਹੇ ਹਫ਼ਤੇ ਤੇ ਨਾ ਨਿਬੜ ਗਏ ਤਾਂ ਤਾਂ ਕਹਿੰਦੇ ਕਿਉਂਕਿ ਗੈਂਗਸਟਰ ਰੱਖੇ ਹੀ ਇਹਨਾਂ ਨੇ ਜਿਹੜਾ ਬੰਦਾ ਜੇਲ੍ਹ ਚ ਉਹ ਕਿਸ ਨਾ ਆਪਣਾ ਕਾਰੋਬਾਰ ਚਲਾ ਸਕਦਾ ਜੇ ਸਰਕਾਰ ਉਹਦੀ ਪਿੱਛੇ ਨਾ ਹੋਵੇ। ਤੋ ਇਹ ਜੋ ਕੁਝ ਹੋ ਰਿਹਾ ਇਥੇ ਗੁੱਡਾਗਰਦੀ ਜੇਦੀ ਹੈ। ਇਹ ਸੈਂਟਰ ਦੇ ਵਿੱਚ ਭੱਜ-ਭੱਕਰ ਆ ਰਹੀ ਹੈ। ਇਥੇ ਆਗ ਕਰਾ ਰਿਹਾ ਤਾਂ ਨਿਕੰਮਾ ਮੁੱਖ ਮੰਤਰੀ ਹੈ। ਇਹ ਤਾਂ ਰੱਖਣ ਦੇ 1 ਮਿੰਟ ਰੱਖਣ ਦੇ ਕਾਬਿਲ ਹੈ ਨਹੀਂ। ਮੈਨੂੰ ਤਾਂ ਬਗੇਲ ਸਾਹਿਬ ਉਹ ਦਿੜ ਯਾਦ ਆਇਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ 5-6 ਸਾਲ ਬਾਅਦ ਜਦੋਂ ਹਾਲਾਂਕ ਲਾਹੌਰ ਦਰਬਾਰ ਦੇ ਵਿਗੜਦੇ ਨੇ ਉਦੋਂ ਰਾਣੀ ਜਿੰਨਾ ਕੋ ਚਿੱਠੀ ਲਿਖਵਾਈ ਜਾਂਦੀ। ਰਾਣੀ ਜਿੰਦਾ ਅੰਗਰੇਜ਼ਾਂ ਨੂੰ ਕਹਿੰਦੀ ਇਸ ਇੰਡੀਆ ਕੰਪਨੀ ਨੂੰ ਕਿ ਪੰਜਾਬ ਦੇ ਵਿੱਚ ਲਾਹੌਰ ਨੂੰ ਸੈਟਲ ਕਰਨ ਵਾਸਤੇ ਪ੍ਰਿੰਸ ਦਲੀਪ ਸਿੰਘ ਦੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਓ ਉਸ ਟਾਈਮ ਪਹਿਲਾ ਸਰ ਜohn Lawrence ਇੱਕ ਪਹਿਲਾ ਰੀਜੈਂਟ ਕਹ ਲਿਆ ਜਾਂਦਾ ਪਹਿਲਾ ਰੀਜੈਂਟ ਤੇ ਇਹਨਾਂ ਦਾ ਆਲਰੇਡੀ ਦਿੱਲੀ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹਦਾ ਮੈਂ ਨਾਂ ਲਿਆ ਆ ਚੁੱਕਿਆ ਸਾਰੇ ਮਹਿਕਬੇ ਸਾਂਭ ਰਹੇ ਸਰਕਾਰ ਇਹ ਚਲਾ ਰਹੇ ਨੇ ਨੌਨ ਪੰਜਾਬੀ ਜਿਹੜੇ ਨੇ ਉਹ ਅੱਜ ਨੌਕਰੀਆਂ ਲੈ ਰਹੇ ਨੇ ਪੰਜਾਬੀਆਂ ਦਾ ਨਾਂ ਕਿਤੇ ਨਹੀਂ ਜਿੱਦਨ ਨੌਕਰੀ ਨਿਕਲਦੀ ਹੈ ਨੌਨ ਪੰਜਾਬੀ ਲੈ ਰਹੇ ਨੇ ਤੇ ਇਹ ਵੀ ਮੈਂ ਪੰਜਾਬੀਆਂ ਨੂੰ ਗੁਜ਼ਾਰਿਸ਼ ਕਰਨਾ ਚਾਹਨਾ ਅੱਜ ਤੁਹਾਡੀ ਹੋਂਦ ਦੀ ਲੜਾਈ ਪੰਜਾਬੀ ਵੀਰੋ ਇਕੱਠੇ ਹੋਵੋ ਜਿਸ ਤਰ੍ਹਾਂ ਬਾਹਰਲੇ ਦੀ ਕੀਤੀ ਵੱਧ ਰਹੀ ਹੈ ਤੁਹਾਡੇ ਪਹਿਰਾਵੇ ਨੂੰ ਖਤਰਾ ਹੈ ਤੁਹਾਡੀ ਪਛਾਣ ਨੂੰ ਖਤਰਾ ਹੈ ਤੁਹਾਡੀ ਮਾਂ ਬੋਲੀ ਨੂੰ ਖਤਰਾ ਹੈ ਇਹ ਭਗਵੰਤੋਣਾ ਨੇ ਤੇ ਤੁਰ ਜਾਣਾ ਠੂਠਾ ਆਪਣਾ ਚੁੱਕ ਕੇ ਆਪਾਂ ਇੱਕ ਦੂਜੇ ਵੱਲ ਵੇਖਦੇ ਰਹਿ ਜਾਣਾ ਮੇਰਾ ਇਹ ਮੰਨਣਾ ਹੈ ਡਬਲ ਡਿਜੀਟ ਤੱਕ ਰਹੀ ਪਹੁੰਚਣਾ ਭਗਵਾਨ ਇਹਨਾਂ ਦੀ ਪਾਰਟੀ ਡਬਲ ਡਿਜੀਟ ਤੱਕ ਨਹੀਂ ਪਹੁੰਚੀ ਤੇ ਗਿੰਦੀ ਬਾਅਦ ਹੋਣੀ ਹੈ ਇਹਨਾਂ ਸਾਰਿਆਂ ਦੇ ਪੀਆਰ ਪਹਿਲੇ ਬਾਅਦ ਨੇ ਮੁਲਕਾਂ ਦੀਆਂ ਲੈ ਲਿਆ ਇਹਨਾਂ ਦੇ ਪਰਿਵਾਰਾਂ ਕੋਈ ਆਸਟ੍ਰੇਲੀਆ ਤੋਂ ਜਿਹੜਾ ਕੋਈ ਨਿਊਜ਼ੀਲੈਂਡ ਤੋਂ ਜਿਹੜਾ ਕੋਈ ਕੈਨੇਡਾ ਤੋਂ ਜਿਹੜਾ ਕੋ ਅਮਰੀਕਾ ਨਿਕਲ ਜਿਹੜਾ ਆਪਾਂ ਲੱਭਦੇ ਫਿਰਨੇ ਗਏ ਕਿੱਥੇ ਨੂੰ ਤੇ ਠੂਠਾ ਸਾਡੇ ਕੋਲ ਆ ਜਿਹੜਾ ਮੰਗਣ ਵਾਲਾ ਸਾਡੇ 4 ਲੱਖ ਕਰੋੜ ਤੱਕ ਤੇ ਨਾ ਸਾਨੂੰ ਪਹੁੰਚਾ ਦਿੱਤਾ ਤੋਂ ਮੇਰੀ ਹੱਥ ਜੋੜ ਕੇ ਗੁਦਾਰਿਸ਼ ਹੈ ਬੇਨਤੀ ਹੈ ਬੀਜਪੀ ਸਾਰੇ ਨੂੰ ਘੱਟ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੁਹਾਨੂੰ ਪਤਾ ਹੋਏਗਾ ਕਿਸੇ ਟਾਈਮ ਕੇਜਰੀਵਾਲ ਨੇ ਇਸ ਗੱਲ ਨੂੰ ਕਬੂਲਿਆ ਸੀ ਕਿ ਮੇਰਾ ਪਰਿਵਾਰ ਤੇ ਮੇਰੇ ਬਾਪੂ ਜਿਹੜਾ ਸੀ ਇਹਦਾ ਕੇਜਰੀਵਾਲ ਦਾ ਇਹ ਵੀ ਨਿਕਰ ਪਾ ਕੇ ਰੱਖਦਾ ਤੇ ਤੋਂ ਇਹਨਾਂ ਨਿਕਰ ਧਾਰੀਆਂ ਤੋਂ ਬਹੁਤ ਬਚਨ ਦੀ ਲੋੜ ਇਹਨਾਂ ਬਹੁਤ ਸਾਡਾ ਨੁਕਸਾਨ ਕੀਤਾ ਤੇ ਇੰਨਾ ਹੀ ਕਹਿੰਦਾ ਹੋਇਆ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ ਭਰਾਵਾਂ ਨੂੰ ਕਿ ਤਖੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਜਾਏ ਤੇ ਭਾਰਤ ਭੂਸ਼ਣ ਆਸ਼ੂਰੂਮ

प्रचार में लगे हैं जिनका जिनके प्रचार नामांकन में हम आए थे आज प्रचार के लिए आए हैं तो जिसने प्रचार के लिए आए हैं उसका हर, हर समय रहना जरूरी उनको मतदाता के बीच में रहना है हम सब उनके साथ हैं वो भी प्रचार के लिए आए हैं भारत में गुटबाजी खत्म मानते हैं यहाँ पे कि कोई गुटबाजी नहीं है कांग्रेस में क्योंकि जो भी विपक्षी दल है वो यही बाबा दूसरा सर गुटबाजी के साथ भाग रहे हैं सर और भागना होना नहीं गुटबाजी ऐसा है कि आप ही सवाल पूछते करते रहेंगे एक पत्रकार हर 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 जाने आपके सवाल से भाग नहीं रहा हूँ हर जाने में एक एक सवाल जसोल जी कैसे हो आज ही लुक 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 आपने ये सवाल जो मुख्यमंत्री आई थी बीजेपी की उनसे ये किया था सुनील जाखड़ टू बी वेरी ऑनेस्ट हम वहां पर उपस्थित हैं रहेंगे इस बात की कोई आपत्ति नहीं है Yes. yeah definitely wherever mr bagil said wherever candidate said that uh, we needed definitely we will go yeah. right. yes. ji double double ram aapko aur koi ikale kahi hai ki oh jare mein aap wale oh bharti janata party na mile ho ohna ne gath band hai par nda da jadon gath band baneya tu oh patral si ge tu jeh ki keh reho jado nda da national level te gath band baneya hai ਉਹ ਤੁਹਾਡੇ ਕਿਹ ਬੰਦੇ ਨਾਲ ਕਿਹ ਰੀਡੀਆ ਦਾ ਰੀਡੀਆ ਨਾਲ ਆਪ ਦਾ ਸਮਝਾ ਲਈ ਗਲਤ ਹੈ ਮੈਂ ਮੈਂ ਦੇ ਤੁਹਾਨੂੰ ਅੱਛਾ ਸੁਣੋ ਜੀ ਸੁਣੋ ਪ੍ਰਤਾਪ ਸਿੰਘ ਬਾਜਵਾ ਦਾ ਰਾਜਾ ਬੜੇ ਕਿਦਾ ਪੰਜਾਬ ਦੀ ਕਾਂਗਰਸ ਦਾ ਪਹਿਲੇ ਦਿਨ ਤੋਂ ਇਹ ਸਪਸ਼ਟੀਕਰਨ ਸੀਗਾ ਦਿੱਲੀ ਦੇ ਵਿੱਚ ਕਿ ਚਾਹੇ ਦੇਸ਼ ਦੀ ਗੱਲ ਕਰ ਰਹੇ ਹੋ ਚਾਹੇ ਦੇਸ਼ ਨੂੰ ਤੁਸੀਂ ਇਕੱਠਾ ਰੱਖਣ ਦੀ ਗੱਲ ਕਰ ਰਹੇ ਹੋ ਕਿਉਂਕਿ ਦੇਸ਼ ਨੂੰ ਤੋੜਨ ਵਾਲੀਆਂ ਫੋਰਸਸ ਦੇ ਖਿਲਾਫ ਲੜ ਰਹੇ ਸੀ ਬੀਜੇਪੀ ਦੇ ਜਿਹੜੀਆਂ ਐਂਟੀ ਫੋਰਸ ਸੀਗੀਆਂ ਤੇ ਇਸ ਕਰਕੇ ਦੇਸ਼ ਇਕੱਠਾ ਹੋਇਆ ਲੇਕਿਨ ਪੰਜਾਬ 'ਚ ਇਹ ਗੱਲ ਬਾਜਵਾ ਸਾਹਿਬ ਨੇ ਤੇ ਅਸੀਂ ਕਲੀਅਰ ਕਰਤੀ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਕਦੇ ਕੋਈ ਸਮਝੌਤਾ ਨਹੀਂ ਹੈ ਕੀਰੇ ਇਸ਼ਾਰੇ ਤੇ ਕਿਸਾਨਾਂ ਤੇ लाठी चार्ज ਹੋਇਆ ਰਾਤ ਨੂੰ 1 ਵਜੇ ਅੰਮਿਤ ਸ਼ਾਹ ਦੀ ਦੇਸ਼ਾਰੇ ਕੀਰੇ ਇਸ਼ਾਰੇ ਤੇ ਸਭ ਕੁਝ ਹੋਇਆ ਕਿਉਂ ਗੋਲੀ ਮਾਰੀ ਸ਼ੁਕਰਨ ਨੂੰ ਕਿਉਂ ਨਹੀਂ ਬਾਰਡਰ ਪਾਰ ਕਰਾਇਆ ਭਗਵੰਤ ਮਾਨ ਸਾਹਿਬ ਨੇ ਅਸੀਂ ਦਿੱਲੀ ਛੱਡ ਕੇ ਆਏ ਸੀ ਪੰਜਾਬ ਦੇ ਕਿਸਾਨਾਂ ਨੂੰ